ਤਸਵੀਰਾਂ ਦੇ ਵਿੱਚ ਜਿਹੜਾ ਇੱਥੇ
ਉਹ ਆਦਾ ਨਹੀਂ ਸਰ,
ਦੋ ਬੰਦੇ ਲੈ ਕੇ ਆਏ ਜੀ, ਦੋ ਬੰਦੇ। ਮੈਂ ਮੈਂ ਤੁਹਾਨੂੰ ਲੈ ਕੇ ਆਇਆ ਬਾਈ ਕਮਲ ਜੀ, ਮੇਰੇ ਕੋਲ ਫੈਸਲਾ।
ਪਿਛਲੇ ਸਾਲ ਪਿਛਲੇ ਰਾਤ ਨੂੰ ਹੋਇਆ ਸੀਗਾ, ਉਦੋਂ ਵੀ ਆਇਆ ਸੀ ਮੈਂ ਰਾਤ।
ਇੱਕ ਬਿਜਲੀ ਖੰਭੇ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ ਜੀ, ਬਿਜਲੀ ਸਪਲਾਈ ਨੂੰ ਲੈ ਕੇ, ਇਹਦੇ ਵਿੱਚ ਤੁਹਾਡਾ ਕੀ ਕਹਿਣਾ, ਕੀ ਕਾਰਨ ਹੈ?
ਇਹਦਾ ਸੇਮ ਤੁਹਾਨੂੰ ਦੱਸਿਆ ਪਹਿਲਾਂ ਐਸਐਚਓ ਨੇ ਆਪ ਦਾ ਆਏ ਸੀ। ਸੈਦੋਕੇ ਪਿੰਡ ਹੈ ਜਿਹੜਾ ਉਹ ਮੋਗੇ ਦੀ ਜੁਰਿਸਡਿਕਸ਼ਨ 'ਚ ਹੈ, ਤਲਵੰਡੀ ਹੈ ਜਿਹੜਾ ਉਹ ਬਰਨਾਲੇ ਦੀ ਜੁਰਿਸਡਿਕਸ਼ਨ 'ਚ ਹੈ। ਵੀ ਦੋਨਾਂ ਪਿੰਡਾਂ ਦਾ ਲਾਈਟ ਨੂੰ ਲੈ ਕੇ ਪਹਿਲਾਂ ਕੋਈ ਡਿਸਪਿਊਟ ਸੀਗਾ ਵੀ ਲਾਈਟ ਜਿਹੜੀ ਸੈਦੋਕੇ ਨੂੰ ਇੱਥੋਂ ਪ੍ਰੋਵਾਈਡ ਹੋਣੀ ਸੀਗੀ, ਉਹਦਾ ਕੋਈ ਹਾਈ ਕੋਰਟ 'ਚ ਕੇਸ ਹੋ ਗਿਆ ਤੇ ਉਹ ਸਟੇ ਹੋ ਗਿਆ ਮੈਟਰ। ਤੇ ਹੁਣ ਜਿਹੜਾ ਇੱਕ ਜੰਪਰ ਉੱਡਿਆ ਕਿਸੇ ਖੰਭੇ ਦਾ, ਉਹ ਜਿਹੜਾ ਸੈਦੋਕੇ ਦੀ ਜ਼ਮੀਨ 'ਚ ਹੈ, ਉਹ ਸੈਦੋਕੇ ਵਾਲੇ ਲਾਉਣ ਨਹੀਂ ਦੇ ਰਹੇ ਤੇ ਉਹ ਕਹਿ ਰਹੇ ਵੀ ਸਾਡੀ ਲਾਈਟ ਜਿਹੜੀ ਚਾਲੂ ਕਰੋ।
ਇਹ ਤੇ ਜਿਹੜਾ ਬਿਜਲੀ ਗ੍ਰਿਡ ਹੈ ਇਹ ਮਤਲਬ ਇਹ ਬਰਨਾਲੇ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਉੱਥੇ ਪੈ ਰਿਹਾ ਹੈਗਾ ਇਹ?
ਇਹ ਤਲਵੰਡੀ 'ਚ ਹੈਗਾ ਬਿਜਲੀ ਗ੍ਰਿਡ।
ਅੱਛਾ,
ਸਰ, ਸਥਿਤੀ ਕਿਵੇਂ ਆ ਹੁਣ?
ਸਥਿਤੀ ਹੁਣ ਠੀਕ ਹੈ, ਮਤਲਬ ਲਾਅ ਐਂਡ ਆਰਡਰ ਜਿਹੜੀ ਸਥਿਤੀ ਹੈ ਉਹ ਪੀਸਫੁਲ ਆ। ਦੋਨੇ ਪਾਰਟੀਆਂ ਨੂੰ ਸਮਝਾ ਕੇ ਕਿਰਾਂ ਪਿੱਛੇ ਕਰਿਆ ਤੇ ਹੌਲੀ ਹੌਲੀ ਇਹਦਾ ਕੋਈ ਹੱਲ ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਐਕਸੀਅਨ ਸਾਹਿਬ ਨਾਲ ਇਹਦਾ ਕੋਈ ਹੱਲ ਕੱਢਿਆ ਜਾਊ।
ਓਕੇ ਸਰ,
ਮੱਝੂ ਕੇ ਪਿੰਡ ਦੇ ਵਿਚਕਾਰ ਜਿਹੜਾ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ ਬਿਜਲੀ ਗ੍ਰਿਡ ਨੂੰ ਲੈ ਕੇ, ਪਿਛਲੇ ਸਾਲ ਵੀ ਇਹ ਮਸਲਾ ਖੜਾ ਹੋਇਆ ਸੀ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ, ਹੁਣ ਦੀ ਸਥਿਤੀ?
ਇਹਦੇ ਚ ਢਿੱਲੋਂ ਸਾਹਿਬ ਇਹ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੁੰਦਾ। ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ ਹੋਵੇ ਤੇ ਪੁਲਿਸ ਦਾ ਜਿਹੜੀ ਪਹਿਲੀ ਡਿਊਟੀ ਬਣਦੀ ਵੀ ਉਹਦੇ ਤੇ ਦਖਲ ਦੇ ਕੇ ਦੋਵਾਂ ਧਿਰਾਂ ਨੂੰ ਸਮਝਾ ਬੁਝਾ ਕੇ ਮਸਲੇ ਦੇ ਹੱਲ ਵੱਲ ਲੈ ਕੇ ਜਾਇਆ ਜਾਵੇ। ਇਹਦੇ ਹਾਲਾਤ ਦੇਖਣ ਨੂੰ ਇਹ ਮਿਲੇ ਕਿ ਪਿੰਡ ਸੈਦੋਕੇ ਜਿਹੜਾ ਤੇ ਪਿੰਡ ਤਲਵੰਡੀ ਮੰਝੂ ਹੈ ਜਿਹੜਾ, ਸੈਦੋਕੇ ਮੋਗੇ 'ਚ ਪੈਂਦਾ ਤੇ ਤਲਵੰਡੀ ਮੰਝੂ ਕੇ ਜਿਹੜਾ ਪੈਂਦਾ ਉਹ ਬਰਨਾਲੇ 'ਚ ਪੈਂਦਾ। ਇਹ ਉਹ ਬਿਜਲੀ ਗ੍ਰਿਡ ਹੈ। ਸੈਦੋਕੇ ਵਾਲਾ ਪ- ਪਿੰਡ ਜਿਹੜਾ ਹੈਗਾ ਉਹ ਬਿਜਲੀ ਜਿਹੜਾ ਗ੍ਰਿਡ ਇੱਥੋਂ ਲੈਣਾ ਚਾਹੁੰਦਾ ਲਾਈਟ, ਤੇ ਉਹ ਇਹਨਾਂ ਨੇ ਆਪਦਾ ਪ੍ਰੋਸੀਡਿੰਗ ਚਾਲੂ ਕਰ ਦਿੱਤੀ ਗਈ ਵਿਦ ਜਦ ਕੋਈ ਇਸ਼ੂ ਕੁਝ ਬਣੇ, ਜਿਸ ਕਰਕੇ ਮਾਮਲਾ ਮਾਨਯੋਗ ਅਦਾਲਤ ਵਿੱਚ ਚਲਾ ਗਿਆ ਤੇ ਜਿਹੜੀ ਇਹਨਾਂ ਦਾ ਪ੍ਰੋਸੈਸ ਸੀਗਾ ਲਾਈਨ ਵਗੈਰਾ ਪਾਉਣ ਦਾ, ਉਹ ਉੱਥੇ ਉਹਨੂੰ ਸਟੇ ਹੋ ਗਿਆ, ਬੰਦ ਹੋ ਗਿਆ। ਤੇ ਅੱਜ ਕੋਈ ਇੱਥੋਂ ਬੰਪਰ ਜਿਹੜਾ ਵਗੈਰਾ ਲਾਈਟ ਦਾ ਕੱਟ ਹੋ ਗਿਆ, ਜਿਸ ਕਰਕੇ ਇਹ ਕਹਿੰਦੇ ਨੇ ਬੰਪਰ ਅਸੀਂ ਲੱਗਣ ਨਹੀਂ ਦੇਣਾਗਾ ਤੇ ਉਹ ਕਹਿੰਦੇ ਨੇ ਸਾਡਾ ਚਾਲੂ ਕਰਾਇਆ ਜਾਵੇ। ਅਸੀਂ ਅਹ, ਸੰਬੰਧਿਤ ਵਿਭਾਗ ਜਿਹੜਾ ਬਿਜਲੀ ਮਹਿਕਮਾ ਹੈਗਾ ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਔਰ ਸੰਬੰਧਿਤ ਹੋਰ ਵੀ ਜਿਹੜੇ ਕਰ ਰਹੇ ਹਾਂ, ਪੰਚਾਇਤੀ ਤੇ ਮੋਹਤਬਾਰ ਪੁਰਸ਼ ਹੈ ਉਹਨਾਂ ਨੂੰ ਵੀ ਦਲੀਲ ਤਰੀਰ ਦੇ ਰਹੇ ਹਾਂ ਕਿ ਇਹਦਾ ਰਲ ਬੈਠ ਕੇ ਹੱਲ ਹੋ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਤਣਾਅ ਨਾ ਪੈਦਾ ਹੋਵੇ।
ਬਹੁਤ ਬਹੁਤ।
ਠੀਕ ਹੈ।